ਫਿਰ ਇੱਕ ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ ਉਹਦਾ ਵਿਰੋਧ ਕਰੀ ਜਾਂਦੇ ਨੇ ਲੈਂਡ ਪੂਲਿੰਗ ਕੀ ਆ ਮੈਂ ਥੋੜਾ ਜਿਹਾ ਫੇਰ ਸਮਝਾ ਦੇਣਾ ਫਰਜ਼ ਕਰ ਲੋ ਕੋਈ ਕਿਸੇ ਇਲਾਕੇ ਚ 120 ਕਿੱल्ल्या ਚ ਕੋਈ ਨਵੀਂ ਕਲੋਨੀ ਬਣਾਉਣੀ ਆ ਇਹਦੋਂ ਪਹਿਲਾਂ ਬਣਾਈਆਂ ਹੋਈਆਂ ਨੇ ਪਰ ਉਹ ਗੈਰ ਕਾਨੂੰਨੀ ਬਣਾ ਗਏ ਜੀ ਨਾ ਉਹ ਤੇ ਸੀਵਰੇਜ ਐ ਨਾ ਉਹਦੇ ਚ ਕੋਈ ਲਾਈਟਾਂ ਲੱਗੀਆਂ ਨੇ ਗੈਰ ਕਾਨੂੰਨੀ ਕਲੋਨੀ ਬਣਾ ਕੇ ਹਰੇਕ ਬੰਦਾ ਚਾਹੁੰਦਾ ਮੈਂ ਵੀ ਅਵੀ ਜ਼ਿੰਦਗੀ ਦੀ ਪੂੰਜੀ ਜਿਹੜੀ ਇੱਕ ਪਲਾਟ ਤੇ ਲਾਵਾਂ ਪਲਾਟ ਖਰੀਦ ਰਿਹਾ ਨਾ ਬਾਅਦ ਚ پتہ ਲੱਗੇ ਤਾਂ ਕਲੋਨੀ ਗੈਰ ਕਾਨੂੰਨੀ ਐ ਇਹ ਸਰਕਾਰ ਵੱਲੋਂ ਪ੍ਰੂਫਡ ਹੀ ਨਹੀਂ ਹੈਗੀ ਉਹ ਬੰਦਾ ਕਹਿੰਦਾ ਹੁਣ ਕਿੱਧਰ ਜਾਈਏ ਉਹ ਜਿਹੜਾ ਡਿਵੈਲਪਰ ਸੀ ਕਲੋਨਾਈਜ਼ਰ ਸੀ ਉਹ ਭੱਜ ਜਾਂਦਾ ਸੀ ਕਹਿੰਦਾ ਲੀਡਰਾਂ ਤੋਂ ਕਰਾ ਲਓ ਸਰਕਾਰ ਤੋਂ ਕਰਾ ਲਓ ਉਹਦੇ ਵਿੱਚ ਜਿਹੜਾ ਹੁਣ ਆਸੀ ਕਾਨੂੰਨ ਐ ਉਹਦੇ ਵਿੱਚ ਐਕਵੀਜ਼ੀਸ਼ਨ ਨਹੀਂ ਹੈਗੀ ਕੋਈ ਜ਼ਮੀਨ ਅਕਵਾਇਰ ਨਹੀਂ ਕਰਨੀ ਕੋਈ ਰਜਿਸਟਰੀ ਤੇ ਰੋਕ ਨਹੀਂ ਲੱਗਣੀ ਜੇ ਕੋਈ ਜ਼ਮੀਨ ਦੇਣੀ ਚਾਹੁੰਦਾ ਤਾਂ ਉਹ ਦੇ ਦੇ ਉਹਨੂੰ 1000 ਗਜ ਰੈਜ਼ੀਡੈਂਸ਼ੀਅਲ ਰਹਿਣ ਵਾਸਤੇ 200 ਗਜ ਉਸੇ ਕਲੋਨੀ ਦੇ ਵਿੱਚ ਜਿਹੜੇ ਸ਼ੋਰੂਮ ਬਣਨਗੇ ਉਹ ਸ਼ੋਰੂਮ ਚਾਹੇ 3 ਮੰਜ਼ਿਲਾ ਚਾਹੇ 4 ਮੰਜ਼ਿਲਾ ਜਿੰਨਾ ਵੀ ਬਣੂ ਉਹ ਮਿਲੂਗਾ ਜੇ ਉਹ ਨਹੀਂ ਦੇਣਾ ਚਾਹੁੰਦਾ ਨਾ ਦੇਵੇ ਕੋਈ ਗੱਲ ਨਹੀਂ ਜੇ 120 ਵੀ ਕਿੱਲੇਾਂ ਦੀ ਕਲੋਨੀ ਕੱਟੜੀਆਂ ਐ ਅੱਜ ਕੱਲੋ ਕੋਈ ਕਿਸੇ ਕੋਲ 8 ਕਿੱਲੇ ਨੇ ਨਹੀਂ ਦੇਣਾ ਚਾਹੁੰਦਾ 112 ਚ ਕੱਟ ਦਾਂਗੇ ਕੋਈ ਗੱਲ ਨਹੀਂ ਉਹ ਆਪਣੀ ਖੇਤੀ ਕਰਦਾ ਰਵੇ ਫਿਰ ਜਿੱਦੇ ਉਹਦਾ ਦਿਲ ਕਰੇ ਪੰਜ ਦੋ ਸਾਲ ਬਾਅਦ ਵੀਰ ਹੁਣ ਰੇਟ ਮੈਨੂੰ ਵਧੀਆ ਮਿਲ ਸਕਦਾ ਇੱਥੇ ਉਹ ਕਹਵੇ ਮੈਂ ਤਾਂ 4 ਕਿੱਲੇ ਵੇਚਨੇ ਚਾਹੁੰਦਾ ਜੀ 4 ਕਿੱਲੇ ਵੇਚ ਕੇ ਮੈਨੂੰ ਭੀਖੀ ਕੋਲੇ 10 ਮਿਲਦੇ ਨੇ 4 ਵੇਚ ਦੇ ਉਹਦੀ ਰੀਸਟਰੀ ਤੇ ਕੋਈ پابੰਦੀ ਨਹੀਂ ਲੱਗੀ ਹੋਈ ਇਹ ਹੁਣ ਝੂਠ ਬੋਲ ਜਾਂਦੇ ਨੇ ਗੁੰਮਰਾਹ ਕਰ ਜਾਂਦੇ ਨੇ ਕਿ ਪਤ ਨਹੀਂ ਨੋਟੀਫਿਕੇਸ਼ਨ ਜਾਰੀ ਹੋ ਗਏ ਜਿੱਥੇ ਉੱਥੇ ਸਾਰੀ ਜ਼ਮੀਨ ਤੇ ਕੋਈ ਪਾਬੰਦੀ ਲੱਗ ਜੂਗੀ ਰਿਸ਼ਤੀਆਂ ਤੇ ਕੋਈ ਰਿਸ਼ਤੀ ਤੇ ਪਾਬੰਦੀ ਨਹੀਂ ਲੱਗੂਗੀ ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋਵੋਗੇ ਔਰ ਜੇ ਤੁਸੀਂ ਫਰਜ ਕਰ ਲੋ ਨੋਟੀਫਿਕੇਸ਼ਨ ਜਾਰੀ ਹੋ ਗਿਆ ਤੁਸੀਂ ਜ਼ਮੀਨ ਦੇਤੀ ਤੁਸੀਂ ਖੇਤੀ ਵੀ ਕਰੋ ਜਿੰਨਾ ਚਿਰ ਸਰਕਾਰ ਕਲੋਨੀ ਨੂੰ ਡਿਵੈਲਪ ਨਹੀਂ ਕਰਦੀ ਖੇਤੀ ਕਰੀ ਜਾਓ 50000 ਰੁਪਿਆ ਪਹਿਲਾਂ ਸੀ 50 ਕਰਦੇ ਸੀ ਹੁਣ 70 ਕਰਨ ਬਾਰੇ ਸੋਚ ਰਿਆਂ 70000 ਰੁਪਿਆ ਖੇਤੀ ਦੇ ਨਾਲ ਨਾਲ ਤੁਹਾਨੂੰ ਵੈਸੇ ਵੀ ਕਿੱਲੇ ਦਾ ਮਿਲੂਗਾ ਠੇਕੇ ਦਾ ਤੇ ਜਦੋਂ ਤੁਸੀਂ ਕਲੋਨੀ ਆ ਗਈ ਅਸੀਂ ਬਣਾਉਣ ਲੱਗੇ ਜਿੰਨਾ ਚਿਰ ਕਲੋਨੀ ਬਣ ਕੇ ਤੁਹਾਨੂੰ ਉਹ ਪਲੋਟ ਡਵੈਲਪ ਕੋ ਕੇ ਨਹੀਂ ਮਿਲਦਾ ਲੱਖ ਰੁਪਈਆ ਮਿਲੂਗਾ ਤੁਹਾਨੂੰ ਉਹ ਕਿੱਲੇ ਦਾ ਜਿਹੜਾ ਠੇਕਾ ਵੀ ਆਪਣੇ ਨਾਲ 70 ਸੀ ਚੱਲਦਾ ਹੈ ਮਤਲਬ ਕਿਸੇ ਪਾਸਿਓਂ ਵੀ ਜਿਹੜਾ ਜ਼ਮੀਨ ਦਾ ਮਾਲਕ ਹੈ ਉਹਨੂੰ ਘਟਾ ਨਹੀਂ ਪੈਣ ਦੇਣਾ ਸੀ ਔਰ ਅਸਲੀ ਜ਼ਮੀਨ ਦੇ ਮਾਲਕ ਨੂੰ ਪੈਸੇ ਮਿਲਣਗੇ ਪਹਿਲਾਂ ਕੀ ਹੁੰਦਾ ਸੀਗਾ ਇੱਥੋਂ ਦੀ ਬਾਈਪਾਸ ਨਿਕਲਣੇ ਜੀ ਸਰਕਾਰ ਨੂੰ ਪਤਾ ਲੱਗ ਗਿਆ ਸਰਕਾਰ ਨੂੰ ਤਾਂ ਪਹਿਲਾਂ ਹੀ ਪਤਾ ਲੱਗੂਗਾ ਨਾ ਸਰਕਾਰ ਕੋਲੇ ਮਾਸਟਰ ਪਲਾਨ ਆ ਗਿਆ ਵੀ ਇੱਥੋਂ ਦੀ ਨਿਕਲੂ ਹਾਈਵੇ ਆਪ ਸਰ ਪਹਿਲੀ ਖਰੀਦ ਲੈਂਦੇ ਸੀ ਜਿਹੜੀ 20 ਰੁਪਏ ਦੀ ਚੀਜ਼ ਐ ਉਹਨੂੰ 40 ਦੀ ਖਰੀਦ ਲੈਂਦੇ ਸੀ ਆਪਾਂ 40 ਦੀ ਵੇਚ ਕੇ ਖੁਸ਼ ਹੋ ਜਾਂਦੇ ਸੀ ਡਬਲ ਰੇਟ ਮਿਲ ਗਿਆ ਉਹ ਤਾਂ ਉੱਦੀ ਪਤਾ ਲੱਗਦਾ ਸੀਗਾ ਕਿ ਇੱਥੋਂ ਤਾਂ ਯਾਰ ਸੜਕ ਨਿਕਲਣੀ ਸੀ ਵੱਡੀ ਇਹ ਤਾਂ 40 ਦੀ ਬਜਾਏ ਤਾਂ ਹੁਣ 90 ਰੁਪਏ ਦੀ ਵਿਕੀ ਐ ਉਹ ਬੰਦਾ ਪਛਤਾਉਂਦਾ ਜਿਆਰਾ ਲੈ ਮੈਂ 90 ਰੁਪਏ ਦੀ ਵੇਚ ਦਿੰਦਾ ਮੈਂ 20 ਦੀ ਉਹ ਵੇਚ ਤੀ ਅਸੀਂ ਚਾਹੁੰਨੇ ਆ ਜੇ ਕੋਈ ਇਹ ਜੀ ਸਕੀਮ ਦੇ ਵਿੱਚ ਪੈਸਾ ਮਿਲਣਾ ਹੈ ਤਾਂ ਉਹ ਅਸਲੀ ਜ਼ਮੀਨ ਦੇ ਮਾਲਕ ਨੂੰ ਜੱਦੀ ਜ਼ਮੀਨ ਦੇ ਮਾਲਕ ਨੂੰ ਮਿਲੇ ਕਿਸੇ ਹੋਰ ਨੂੰ ਨਾ ਮਿਲ ਕੋਲੋਨਾਈਜ਼ਰ ਨੂੰ ਇਸੇ ਕਰਕੇ ਹੋਰ ਰੌਲਾ ਪਾਉਂਦੇ ਕਿ ਇਹਨਾਂ ਦੀ ਕਲੋਨੀਆਂ ਦਾ ਧੰਦਾ ਬੰਦ ਹੋਊਗਾ ਜੇ ਕੋਈ ਹੋਰ ਸਵਾਲ ਹੈ ਤੁਹਾਡੇ ਦਿਮਾਗ 'ਚ ਸਾਨੂੰ ਲਿਖ ਕੇ ਭੇਜ ਦਿਓ ਵੀ ਇਹਦਾ ਕਿਵੇਂ ਹੋਊਗਾ ਜੀ ਇਹ ਚਾਹੇ ਤਾਂ ਨਹੀਂ ਹੋ ਜੂਗਾ ਜੀ ਕੋਈ ਇਹਨਾਂ ਦੀਆਂ ਅਫਵਾਹਾਂ ਚ ਆਉਣ ਦੀ ਲੋੜ ਨਹੀਂ ਅਸੀਂ ਪੰਜਾਬ ਦੀ ਤਰੱਕੀ ਚਾਹੁੰਦੇ ਅਸੀਂ ਪੰਜਾਬ ਵਿੱਚ ਕੋਈ ਜ਼ਮੀਨ ਨਹੀਂ ਖੋਣਾ ਚਾਹੁੰਦੇ ਹੁਣ ਸਿਰਫ ਅ ਮਤਲਬ ਪੰਜਾਬ ਦੇ ਵਿੱਚ 25 ਤੋਂ 30 ਹਜ਼ਾਰ ਕਿੱਲੇ 'ਚ ਕਲੋਨੀਆਂ ਬਣੀਆਂ ਹੋਈਆਂ ਹਨ ਹਰਿਆਣਾ ਆਪਣੇ ਨਾਲੋਂ ਛੋਟਾ 48 ਹਜ਼ਾਰ ਕਿੱਲੇ 'ਚ ਕਲੋਨੀਆਂ ਬਣੀਆਂ ਹੋਈਆਂ ਹਨ 25 ਤੋਂ 30 ਹਜ਼ਾਰ ਕਿੱਲੇ 'ਚ ਕਲੋਨੀਆਂ ਸ਼ਹਿਰਾਂ ਦੇ ਆਲੇ-ਦੁਆਲੇ ਬਣੀਆਂ ਹੋਈਆਂ ਨੇ ਕਹਿੰਦੇ ਜ਼ਮੀਨ ਖੇਤੀ ਵਾਲੀ ਜ਼ਮੀਨ ਦਾ ਕਿਵੇਂ ਨੂੰ ਹਰ ਸਾਲ ਪ੍ਰੋਡਕਸ਼ਨ ਵੀ ਵੱਧਦੀ ਹੈ ਝੋਨਾ ਪਿਛਲੇ ਸਾਲ 180 ਲੱਖ ਮੀਟਰਿਕ ਟਨ ਸੀ ਹੈ 185 ਲੱਖ ਮੀਟਰਿਕ ਟਨ ਆਊਗਾ ਕਣਕ ਦਾ ਵੀ ਆਈ ਹੈ। ਸੋ ਇਹ ਵੀ ਨਹੀਂ ਹੈਗਾ ਕਿ ਅਸੀਂ ਖੇਤੀ ਤੋਂ ਕਿਤੇ ਹੋਰ ਲੈ ਜਾਾਂਗੇ ਜ਼ਮੀਨ ਹੁਣ ਇਕੱਲੇ ਘਰਾਂ ਨਾਲ ਥੋੜੀ ਸਰ ਜਾਊਗਾ। ਇੱਟਾਂ ਵੇਚ ਕੇ ਥੋੜੀ ਰੋਟੀ ਖਾਵਾਂਗੇ। ਦਾਣੇ ਕੁਝ ਖਾ ਜਿਹੜਾ ਕੰਮਕਾਰ ਨਾਲ ਜ਼ਰੂਰੀ ਹੈਗਾ ਹੀ ਹੈ ਨਾ। ਆ ਪਾਣੀ ਬੋਲੇ ਹੈ ਨਾ। ਸੋ ਨਾਲ-ਨਾਲ ਕੰਮਕਾਰ ਵੀ ਹੋਊਗਾ ਪਰ ਰਹਿਣ ਦਾ ਪੱਦਰ ਵੀ ਉੱਚਾ ਹੋਊਗਾ। ਕੋਈ ਕਿਸੇ ਦੇ ਵੀ ਦਿਮਾਗ 'ਚ ਕੋਈ ਕੋਈ ਗਲਤ ਫਹਮੀ ਹੈ ਜਾਂ ਕੋਈ ਇਸ ਤਰ੍ਹਾਂ ਦਾ ਸਵਾਲ ਹੈ। ਵੀ ਇਹਦੇ ਬਾਰੇ ਸਰਕਾਰ ਨੂੰ ਪੁੱਛ ਲੈ ਪੁੱਛੋ ਕੋਈ ਸਰਕਾਰ ਹੈ ਜਦੋਂ ਮਰਜੀ ਪੁੱਛੋ